R P D ਚੌਵੀ ਤੇ ਉਡੀਕ ਚੌਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਅੱਜ ਦਾ ਸਪੈਸ਼ਲ ਪ੍ਰੋਗਰਾਮ ਲੈ ਕੇ। ਮੇਰੇ ਨਾਲ ਨੇ ਇਸ ਪ੍ਰੋਗਰਾਮ ਦੇ ਵਿੱਚ ਸਾਥ ਦੇਣਗੇ ਰਾਜੂ ਸੋਨੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਇਸ ਸਟੂਡੀਓ ਦੇ ਵਿੱਚ ਜੀ ਆਇਆਂ ਨੂੰ ਆਖਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ।
ਜੀ, ਅੱਜ ਅਸੀਂ ਸਪੈਸ਼ਲ ਡੇ ਜਿਹੜਾ ਹੈ ਉਹ ਮਨਾ ਰਹੇ ਹਾਂ। ਅੱਜ ਦੀਵਾਲੀ ਦਾ ਤਿਉਹਾਰ ਹੈ, ਹਰ ਕੋਈ ਦੇਸ਼ ਦੇ ਵਿੱਚ ਇਸ ਤਿਉਹਾਰ ਨੂੰ ਮਨਾ ਰਿਹਾ ਹੈ, ਵੱਖ-ਵੱਖ ਤਰੀਕੇ ਦੇ ਨਾਲ ਇਸ ਤਿਉਹਾਰ ਨੂੰ ਮਨਾ ਰਿਹਾ ਤੇ ਹਰ ਕਿਸੇ ਦੇ ਚਿਹਰੇ ਤੇ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਸੋ ਅਸੀਂ ਵੀ ਆਪਣੇ ਵੱਲੋਂ ਤੁਹਾਨੂੰ ਦੀਵਾਲੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ, ਬਹੁਤ-ਬਹੁਤ ਅਸੀਂ ਵਧਾਈ ਦਿੰਦੇ ਹਾਂ ਤੁਹਾਨੂੰ ਕਿ ਤੁਸੀਂ ਵੀ ਇਸ ਤਿਉਹਾਰ ਨੂੰ ਖੂਬਸੂਰਤੀ ਦੇ ਨਾਲ ਮਨਾਓ ਤੇ ਅਸੀਂ ਵੀ ਸਾਰੇ ਇਸ ਨੂੰ ਵਧੀਆ ਤਰੀਕੇ ਨਾਲ ਮਨਾਵਾਂਗੇ, ਮਿਠਾਈਆਂ ਵੰਡਾਂਗੇ, ਇੱਕ ਦੂਜੇ ਦੇ ਨਾਲ ਅਦਲਾ ਬਦਲੀ ਕਰਾਂਗੇ, ਤੋਹਫੇ ਜਿਹੜੇ ਨੇ ਉਹ ਵੀ ਇੱਕ ਦੂਜੇ ਦੇ ਨਾਲ ਅਸੀਂ ਅਦਲਾ ਬਦਲੀ ਕਰਾਂਗੇ ਉਹਨਾਂ ਦੀ। ਸੋ ਸਰ, ਤੁਸੀਂ ਕਿਸ ਤਰ੍ਹਾਂ ਸਾਡੇ ਦਰਸ਼ਕਾਂ ਨੂੰ ਵਧਾਈ ਦੇਣਾ ਚਾਹੋਗੇ ਦੀਵਾਲੀ ਦੇ ਤਿਉਹਾਰ ਤੇ?
ਸਾਰਿਕਾ ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਦੀਵਾਲੀ ਦੇ ਮੁਬਾਰਕ ਮੌਕੇ ਉੱਤੇ ਬਹੁਤ ਹੀ ਖੂਬਸੂਰਤ ਤਿਉਹਾਰ ਦੇ ਮੌਕੇ ਤੇ, ਬਹੁਤ ਹੀ ਰੋਸ਼ਨੀਆਂ ਵਾਲੇ ਤਿਉਹਾਰ ਦੇ ਮੌਕੇ ਦੇ ਉੱਤੇ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕ ਕਹਿਣੀ ਚਾਹੁੰਦੇ ਹਾਂ ਕਿ ਸਾਡੇ ਦਰਸ਼ਕ ਹੱਸਦੇ ਖੇਡਦੇ ਜ਼ਿੰਦਗੀ ਦਾ ਆਨੰਦ ਮਾਣਦੇ ਆ ਔਰ ਦੀਵਾਲੀ ਦਾ ਆਨੰਦ ਮਾਣਨ ਤੇ ਦੀਵਾਲੀ ਦੀਆਂ ਰੋਸ਼ਨੀਆਂ, ਦੀਵਾਲੀ ਦਾ ਠਹਾਕਾ, ਦੀਵਾਲੀ ਦੇ ਪਟਾਕੇ, ਦੀਵਾਲੀ ਦੀਆਂ ਮਠਿਆਈਆਂ, ਦੀਵਾਲੀ ਦੇ ਫਲ ਫਰੂਟ, ਇਹ ਸਾਰਾ ਕੁਝ ਸਾਡੇ ਦਰਸ਼ਕਾਂ ਦੀ ਝੋਲੀ 'ਚ ਪੈਣ, ਸਾਡੇ ਦਰਸ਼ਕਾਂ ਦੇ ਮੱਥਿਆਂ ਦੇ ਵਿੱਚ ਚਾਨਣ ਪੈਦਾ ਕਰਨ, ਫਰੂਟਫੁਲ ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਆਨੰਦ ਮਾਣਨ ਦਾ ਮੌਕਾ ਮਿਲੇ ਤੇ ਉਹ ਸੱਚਮੁੱਚ ਸਾਡੀ ਦੀਵਾਲੀ ਤੇ ਤਿਉਹਾਰ ਵਰਗਾ ਉਹਨਾਂ ਦਾ ਜੀਵਨ ਹੋਣਾ ਚਾਹੀਦਾ।
ਜੀ, ਜੀ ਹੂੰ ਹੂੰ ਜੀ ਜੀ ਬਿਲਕੁਲ। ਸਰ, ਤੁਸੀਂ ਦੇਖੋ ਕਿ ਅੱਜ ਦੀਵਾਲੀ ਦਾ ਤਿਉਹਾਰ ਹੈ, ਹਰ ਕੋਈ ਖੁਸ਼ੀ-ਖੁਸ਼ੀ ਇਸ ਤਿਉਹਾਰ ਨੂੰ ਮਨਾ ਰਿਹਾ ਹੈ। ਅ ਕਾਫੀ ਦਿਨ ਪਹਿਲਾਂ ਤੋਂ ਹੀ ਅਸੀਂ ਗੱਲ ਕਰੀਏ ਤਾਂ ਇਸ ਤਿਉਹਾਰ ਨੂੰ ਮਨਾਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਸੀਗੀਆਂ। ਅਸੀਂ ਘਰ ਦੀ ਸਜਾਵਟ ਦੀ ਗੱਲ ਕਰ ਲਈਏ ਜਾਂ ਹੋਰ ਕਈ ਤਰ੍ਹਾਂ ਦਾ ਸਮਾਨ ਅਸੀਂ ਗੱਲ ਕਰ ਲਈਏ, ਸਾਫ਼ ਸਫਾਈਆਂ ਦਾ ਕੰਮ ਕਰ ਲਈਏ, ਹਰ ਇੱਕ ਚੀਜ਼ ਲਈ ਅਸੀਂ ਪ੍ਰਿਪੇਅਰ ਸੀਗੇ ਕਿਉਂਕਿ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ। ਸੋ ਸਰ, ਉਹ ਹੁਣ ਮੁਕੰਮਲ ਹੋ ਚੁੱਕਿਆ ਸਭ ਕੁਝ ਤੇ ਅੱਜ ਤਿਉਹਾਰ ਹੈ ਸਰ।
ਸਾਰਿਕਾ ਜੀ, ਜਦੋਂ ਆਪਾਂ ਦੀਵਾਲੀ ਦੇ ਤਿਉਹਾਰ ਮਨਾਉਣ ਦੀਆਂ ਤਿਆਰੀਆਂ ਦੀ ਗੱਲ ਕਰਦੇ ਹਾਂ ਨਾ, ਤਾਂ ਇਹ ਤਿਆਰੀਆਂ ਨਾ ਚਾਰ ਚਾਰ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀਆਂ, ਪੰਜ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀਆਂ।
ਹੂੰ ਬਿਲਕੁਲ। ਹੂੰ
ਕਾਵਾਸਾਕੀ ਦੇ ਵਿੱਚ ਪਟਾਕਿਆਂ ਦੀਆਂ ਫੈਕਟਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ, ਆਪਣੀ ਲੇਬਰ ਦੇ ਨਾਲ, ਆਪਣੇ ਲੋਕਾਂ ਦੇ ਨਾਲ ਪਟਾਕੇ ਬਣਾਉਂਦੀਆਂ ਤਾਂ ਕਿ ਆਤਿਸ਼ਬਾਜ਼ੀ ਬਣਾ ਕੇ, ਹੋਰ ਫੁੱਲਝੜੀਆਂ ਬਣਾ ਕੇ ਪੂਰੇ ਦੇਸ਼ ਨੂੰ ਉਹ ਰੋਸ਼ਨ ਕਰ ਸਕਣ।
ਹੂੰ ਜੀ। ਹੂੰ ਜੀ।
ਤੇ ਉਸ ਤੋਂ ਬਾਅਦ ਕੱਪੜੇ ਵਾਲੇ ਜਿਹੜੇ ਹੈਗੇ ਆ, ਉਹ ਵੀ ਦੋ ਤਿੰਨ ਮਹੀਨੇ ਪਹਿਲਾਂ ਆਪਣਾ ਕੱਪੜੇ ਦਾ ਵਪਾਰ ਸ਼ੁਰੂ ਕਰ ਦਿੰਦੇ ਆ।
ਹੂੰ ਜੀ।
ਸਪੈਸ਼ਲ ਕੱਪੜਾ, ਇੱਕ ਤੇ ਸਰਦੀਆਂ ਵਾਲਾ ਕੱਪੜਾ ਆਉਣਾ ਹੁੰਦਾ, ਨਵੇਂ ਨਵੇਂ ਡਿਜ਼ਾਈਨ ਉਹ ਸਾਨੂੰ ਬਣਾ ਕੇ ਦਿੰਦੇ ਆ।
ਹੂੰ ਹੂੰ ਜੀ ਜੀ।
ਉੱਧਰ ਸਾਡੇ ਫਰੂਟ ਵਾਲੇ ਆ, ਮਠਿਆਈਆਂ ਵਾਲੇ ਆ, ਤਿੰਨ ਮਹੀਨੇ ਪਹਿਲਾਂ ਮਠਿਆਈਆਂ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਕਿ ਉਹ ਵੱਖ-ਵੱਖ ਤਰ੍ਹਾਂ ਦੀਆਂ ਮਠਿਆਈਆਂ ਹੁੰਦੀਆਂ।
ਹੂੰ
ਔਰ ਤੁਸੀਂ ਇਹ ਵੀ ਦੇਖੋ ਕਿ ਜਿਹੜੀਆਂ ਦੋ ਤਿੰਨ ਮਹੀਨੇ ਪਹਿਲਾਂ ਤਿਆਰੀਆਂ ਕਰਦੇ ਆ, ਉਹਨਾਂ ਦੇ ਕੋਲ ਦੋ ਚਾਰ ਦਿਨ ਹੁੰਦੇ ਆ ਦੀਵਾਲੀ ਦੇ, ਜਦੋਂ ਉਹਨਾਂ ਨੇ ਮਠਿਆਈਆਂ ਸਾਰੀਆਂ ਵੇਚਣੀਆਂ ਹੁੰਦੀਆਂ ਤੇ ਸਾਡੇ ਲੋਕਾਂ ਨੂੰ ਮਿਠਾਸ ਵੰਡਣੀ ਹੁੰਦੀ ਹੈ।
ਜੀ, ਬਿਲਕੁਲ ਬਿਲਕੁਲ ਹੂੰ
ਤੇ ਫਿਰ ਦੂਜੇ ਪਾਸੇ ਤੁਸੀਂ ਦੇਖੋ ਸਾਰਿਕਾ ਜੀ, ਸਾਡੇ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਸਫਾਈ ਨੂੰ ਲੈ ਕੇ ਹੁੰਦਾ, ਆਪਣੇ ਘਰਾਂ ਦੇ ਵਿੱਚ ਪੇਂਟ ਕਰਦੇ ਆ, ਆਪਣੀਆਂ ਦੁਕਾਨਾਂ ਤੇ ਆਫਿਸ ਨੂੰ ਕਿੰਨਾ ਸੋਹਣਾ ਬਣਾਉਂਦੇ ਆ।
ਹੂੰ ਹੂੰ
ਤੇ ਇਹ ਜਿਹੜਾ ਸੀਜ਼ਨ ਹੈ ਨਾ, ਇਹ ਇਹ ਬਹੁਤ ਸਾਨੂੰ ਰੁਝੇਵੇਂ 'ਚ ਵੀ ਰੱਖਦਾ, ਸਾਡੇ ਅੰਦਰ ਇੱਕ ਵੱਖਰਾ ਉਤਸ਼ਾਹ ਪੈਦਾ ਕਰਦਾ।
ਹੂੰ ਜੀ।
ਔਰ ਇਹ ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਇਹ ਖਾਸ ਇਸ ਕਰਕੇ ਹੈ ਕਿ ਇਹ ਸਾਡੇ ਸਿੱਖ ਇਤਿਹਾਸ ਨਾਲ ਵੀ ਸੰਬੰਧਿਤ ਹੈ, ਹਿੰਦੂ ਇਤਿਹਾਸ ਨਾਲ ਵੀ ਸੰਬੰਧਿਤ ਹੈ, ਔਰ ਇਹਦੇ ਨਾਲ ਹੋਰ ਬਹੁਤ ਸਾਰੇ ਧਰਮ ਹੈ ਜਿਹੜੇ ਇਹ ਇਸ ਦਿਨ ਨੂੰ ਮਨਾਉਂਦੇ ਆ ਤੇ ਇਸ ਦਾ ਆਨੰਦ ਮਾਣਦੇ ਆ, ਇਸ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੁੰਦੇ।
ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਜੀ, ਤੇ ਆਤਿਸ਼ਬਾਜ਼ੀ ਵੀ ਹੁੰਦੀ ਹੈ ਸਰ, ਹਰ ਕੋਈ ਇਸ ਮੌਕੇ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਆਤਿਸ਼ਬਾਜ਼ੀ ਜਦੋਂ ਹੁੰਦੀ ਹੈ, ਅਸੀਂ ਸਿੱਖ ਧਰਮ ਦੇ ਅਨੁਸਾਰ ਅਸੀਂ ਕਹਿ ਦਿੰਦੇ ਹਾਂ ਕਿ ਇਹ ਬੰਦੀ ਛੋੜ ਦਿਵਸ ਹੈ, ਤੇ ਉਹਦਾ ਅਸੀਂ ਹਿੰਦੂ ਧਰਮ ਮੁਤਾਬਕ ਅਸੀਂ ਕਹਿ ਦਿੰਦੇ ਹਾਂ ਕਿ ਇਹ ਦੀਵਾਲੀ ਦਾ ਤਿਉਹਾਰ ਹੈ। ਅਸੀਂ ਸੁਣਦੇ ਹਾਂ ਕਿ ਸ਼੍ਰੀ ਰਾਮ ਜਦੋਂ ਬਨਵਾਸ ਤੋਂ ਵਾਪਸ ਆਏ ਸੀਗੇ ਮਾਤਾ ਸੀਤਾ ਦੇ ਨਾਲ, ਤੇ ਉਦੋਂ ਦੀਵਿਆਂ ਦੇ ਨਾਲ ਜਿਹੜਾ ਹੈ ਇਸ ਤਿਉਹਾਰ ਨੂੰ, ਹੈ ਨਾ, ਦੀਵੇ ਜਲਾ ਕੇ ਰੋਸ਼ਨੀਆਂ ਦੇ ਨਾਲ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਸੀ, ਤੇ ਉਦੋਂ ਆਤਿਸ਼ਬਾਜ਼ੀ ਵੀ ਹੋਈ ਸੀਗੀ। ਤੇ ਅੱਜ ਉਹੀ ਤਿਉਹਾਰ ਜਿਹੜਾ ਹੈ, ਅੱਜ ਵੀ ਉਹ ਹਰ ਸਾਲ ਬੜੀ ਖੂਬਸੂਰਤੀ ਦੇ ਨਾਲ, ਬਹੁਤ ਬੜੀ ਹੀ ਉਤਸ਼ਾਹ ਦੇ ਨਾਲ, ਖੁਸ਼ੀਆਂ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਔਰ ਸਰ, ਇਸ ਦੇ ਵਿੱਚ ਇਹ ਦੇਖੋ ਕਿ ਜਦੋਂ ਇਹ ਤਿਉਹਾਰ ਮਨਾਇਆ ਜਾਂਦਾ ਹੈ ਤਾਂ ਉਸ ਤੋਂ ਪਹਿਲਾਂ ਹੀ ਜੇ ਅਸੀਂ ਉੱਦਾਂ ਗੱਲ ਕਰ ਲਈਏ ਤਾਂ ਕਈ ਸਾਰੀਆਂ ਆਫਰਸ ਹੁੰਦੀਆਂ ਨੇ। ਅਸੀਂ ਆਫਰਸ ਦੀ ਗੱਲ ਕਰ ਲਈਏ ਕਿ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਸਤੀਆਂ ਹੋ ਜਾਂਦੀਆਂ ਤੇ ਲੋਕਾਂ ਨੂੰ ਜ਼ਿਆਦਾ ਹੁੰਦਾ ਹੈ ਕਿ ਅਸੀਂ ਇਸ ਤਿਉਹਾਰ ਦੇ ਮੌਕੇ ਤੇ ਜਿੰਨੀ ਕੁ ਹੋ ਸਕੇ ਸ਼ੋਪਿੰਗ ਉਨੀ ਕਰ ਲਈਏ, ਹਨਾ?
ਬਿਲਕੁਲ ਸਾਰਿਕਾ, ਜਦੋਂ ਬਾਜ਼ਾਰ ਦੀ ਗੱਲ ਕਰਦੇ ਆ, ਮਾਰਕੀਟਿੰਗ ਦੀ ਗੱਲ ਕਰਦੇ ਆ ਆਪਾਂ, ਤਾਂ ਕਿਉਂਕਿ ਜਿਹੜਾ ਇਹ ਤਿਉਹਾਰ ਹੈ ਇਹ ਸਾਡੇ ਘਰ ਦੇ ਹਰ ਕੋਨੇ ਦੇ ਵਿੱਚ ਆਪਣੀ ਚਾਨਣ ਦੀ ਰਿਸ਼ਮ ਵੰਡਦਾ, ਔਰ ਹਰ ਵਿਅਕਤੀ ਨੂੰ ਹੁੰਦਾ ਕਿ ਮੈਂ ਦੀਵਾਲੀ ਦਾ ਤਿਉਹਾਰ ਮਨਾਉਣਾ, ਸਾਡੇ ਰਿਸ਼ਤੇਦਾਰੀ ਆ, ਸਾਡੇ ਦੋਸਤ ਮਿੱਤਰ, ਸਾਡਾ ਪੂਰਾ ਸਮਾਜ ਜਿੱਥੇ ਸਾਡੀ ਜਾਣ ਪਹਿਚਾਣ ਹੈ, ਜਿੱਥੇ ਸਾਡੀ ਸਾਂਝ ਹੈ, ਜਿੱਥੇ ਕਿਤੇ ਦੁਕਾਨਦਾਰ ਹੈ ਉਹਨਾਂ ਦੇ ਕੋਲ ਅੱਗੇ ਵਰਕਰ ਹੈ, ਫੈਕਟਰੀਆਂ ਵਾਲਿਆਂ ਦੇ ਵਰਕਰ ਹੈ, ਸਾਰਿਆਂ ਦਾ ਇਹ ਹੁੰਦਾ ਕਿ ਵੀ ਅਸੀਂ ਇੱਕ ਦੂਜੇ ਨੂੰ ਗਿਫਟ ਆਦਾਨ ਪ੍ਰਦਾਨ ਕਰਦੇ ਹਾਂ ਤੇ ਨਵੀਆਂ ਚੀਜ਼ਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਸ਼ਿੰਗਾਰਨਾ ਗਹਿਣਿਆਂ ਦੇ ਨਾਲ ਸ਼ਿੰਗਾਰਨਾ ਅਸੀਂ ਆਪਣੇ ਆਪ ਨੂੰ, ਤੇ ਸੋਹਣੇ ਸੂਟ ਪਾਉਣੇ ਆ, ਕੱਪੜੇ ਪਾਉਣੇ ਆ।
ਹੂੰ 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 ਜੀ। ਹੂੰ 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 ਜੀ, ਬਿਲਕੁਲ। ਹੂੰ ਜੀ।
ਤੇ ਜਦੋਂ ਹਰ ਵਿਅਕਤੀ ਇੱਥੇ ਇੱਕ ਕਸਟਮਰ ਹੁੰਦਾ, ਗਾਹਕ ਹੁੰਦਾ, ਤਾਂ ਫਿਰ ਜਿਹੜੀਆਂ ਵੱਡੀਆਂ ਕੰਪਨੀਆਂ ਹਰ ਉਹ ਇਹ ਚਾਹੁੰਦੀਆਂ ਹੁੰਦੀਆਂ ਕਿ ਵੀ ਅਸੀਂ ਇਹ ਸਕੀਮ ਸ਼ੁਰੂ ਕਰੀਏ, ਅਸੀਂ ਦੀਵਾਲੀ ਦਾ ਗਿਫਟ ਦੇਈਏ, ਆਫਰ ਦੇਈਏ, ਬਈ ਇਹ ਇੱਕ ਸੂਟ ਦੇ ਨਾਲ ਇੱਕ ਸੂਟ ਫਰੀ, ਹੈ ਨਾ, ਇੱਕ ਸਾੜੀ ਦੇ ਨਾਲ ਇੱਕ ਸਾੜੀ ਫਰੀ।
ਹੂੰ ਹੂੰ ਜੀ, ਫਰੀ ਜੀ, ਜੀ,
ਤੇ ਉਹ ਇਸ ਤਰ੍ਹਾਂ ਕਿੰਨੇ ਸਾਰੇ ਸਾਨੂੰ ਉਹ ਆਫਰ ਕਰਦੇ ਆ, ਗਿਫਟ ਕਰਦੇ ਆ।
ਬਿਲਕੁਲ ਬਿਲਕੁਲ।
ਤੇ ਉਹਦੇ ਨਾਲ ਜਿਹੜੇ ਸਾਡੇ ਲੋਕ ਉਹਨਾਂ 'ਚ ਵੀ ਉਤਸ਼ਾਹ ਹੁੰਦਾ, ਉਹ ਸਾਨੂੰ ਆਕਰਸ਼ਿਤ ਕਰਦੇ ਆ ਕਿ ਇਸ ਕੰਪਨੀ ਨੇ ਇਹ ਸਾਨੂੰ ਬੈੱਡ ਸ਼ੀਟ ਦੇ ਨਾਲ ਇੱਕ ਹੋਰ ਬੈੱਡ ਸ਼ੀਟ ਗਿਫਟ ਕਰ ਦਿੱਤੀ ਆ।
ਹੂੰ ਜੀ ਹੂੰ ਬਿਲਕੁਲ ਜੀ।
ਇਸ ਤਰ੍ਹਾਂ ਪੇਂਟ ਵਾਲੀਆਂ ਜਿਹੜੀਆਂ ਹੈਗੀਆਂ ਕੰਪਨੀਆਂ, ਉਹਨਾਂ ਨੇ ਕੀ ਕੀਤਾ ਕਿ ਤੁਸੀਂ ਜਿਹੜਾ ਵੀ ਪੇਂਟ ਦਾ ਸਮਾਨ ਲਵੋਗੇ, ਤੁਸੀਂ ਕੋਈ ਪੇਂਟ ਲਵੋਗੇ, ਬਾਲਟੀ ਲਵੋਗੇ, ਤਾਂ ਉਹਦੇ ਵਿੱਚੋਂ ਤੁਹਾਨੂੰ ਕੋਈ ਨਾ ਕੋਈ ਕੂਪਨ ਨਿਕਲਦਾ, ਇਨਾਮ ਨਿਕਲਦਾ।
ਹੂੰ ਜੀ।
ਯਾਨੀ ਕਿ ਇਹ ਸਾਰਾ ਕੁਛ ਸਾਨੂੰ ਉਤਸ਼ਾਹਿਤ ਵੀ ਕਰਦਾ, ਸਾਨੂੰ ਚੰਗਾ ਕਸਟਮਰ ਬਣਨ ਲਈ ਵੀ ਪ੍ਰੇਰਿਤ ਕਰਦਾ।
ਬਿਲਕੁਲ। ਹੂੰ
ਤੇ ਨਾਲ ਇਹ ਹੁੰਦਾ ਕਿ ਦੀਵਾਲੀ ਦੇ ਮੌਕੇ ਉੱਤੇ ਨਾ ਬਹੁਤ ਸਾਰਾ ਸਟੋਕ ਜਿਹੜਾ ਡੈੱਡ ਪਿਆ ਹੁੰਦਾ, ਉਹ ਵੀ ਨਿਕਲ ਜਾਂਦਾ।
<laughs> ਜੀ ਬਿਲਕੁਲ, ਉਹ ਲੋਕੀ ਲਾਹਾ ਵੀ ਲੈਂਦੇ ਨੇ ਕਿ ਸਸਤੀਆਂ ਵੀ ਹੋ ਜਾਂਦੀਆਂ ਚੀਜ਼ਾਂ, ਤੇ ਮੈਂ ਕਹਿੰਨੀ ਕਿ ਜਿੰਨਾ ਲਾਹਾ ਇਸ ਤਿਉਹਾਰ ਤੇ ਲੈਂਦੇ ਨੇ ਓਨਾ ਕਦੇ ਨਹੀਂ ਲਿਆ ਹੋਣਾ।
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਜੀ
ਉਹ ਬੱਚਿਆਂ ਨੂੰ ਬੜੀਆਂ ਰੌਣਕਾਂ ਲੱਗੀਆਂ ਹੁੰਦੀਆਂ, ਚੋਕਲੇਟ ਦੇ ਬੋਕਸ ਆ ਜਿਹੜੇ ਕੰਪਨੀਆਂ ਉਹ ਗਿਫਟ ਕਰ ਦਿੰਦੀਆਂ, ਉਹ ਉਹਨਾਂ ਦੇ ਖਾਣ ਪੀਣ ਦਾ ਸਮਾਨ ਉਹ ਪੈਕ ਕਰਕੇ ਰੱਖਿਆ ਹੁੰਦਾ, ਮਠਿਆਈ ਸਮਾਨ ਤਿਆਰ ਕਰਕੇ ਰੱਖੀ ਹੁੰਦੀ ਆ।
ਬਿਲਕੁਲ। ਹੂੰ ਬਿਲਕੁਲ। ਹੂੰ ਜੀ।
ਉਹ ਬੱਚਿਆਂ ਨੂੰ ਬਹੁਤ ਚਾਅ ਚੜ੍ਹਿਆ ਹੁੰਦਾ, ਸ਼ੌਕ ਹੁੰਦਾ, ਉਹ ਪਟਾਕੇ ਚਲਾਉਣ ਦਾ ਸ਼ੌਕ ਬੜਾ ਬੱਚਿਆਂ ਨੂੰ।
ਜੀ ਬਿਲਕੁਲ। ਹੂੰ
ਫਿਰ ਉਹਨਾਂ ਨੂੰ ਹੁੰਦਾ ਵੀ ਅਸੀਂ ਵਿਆਹ ਆਪਣੇ ਦੀਵਾਲੀ ਦੇ ਮੌਕੇ ਉੱਤੇ ਕੋਈ ਗਿਫਟ ਲਵਾਂਗੇ, ਹੈ ਨਾ।
ਹੂੰ
ਕਿੰਨਾ ਉਹ ਦੇਖਣ ਵਾਲਾ ਚਾਅ।
ਬਿਲਕੁਲ ਬਿਲਕੁਲ, ਕਿੰਨੀਆਂ ਸਾਰੀਆਂ ਚੀਜ਼ਾਂ ਨੇ ਆਪਾਂ ਕਹਿ ਸਕਦੇ ਇਹਦੇ ਵਿੱਚ। ਪਟਾਕੇ ਪਟਾਖਿਆਂ ਦੀ ਗੱਲ ਕਰ ਲਈਏ ਤਾਂ ਬੱਚੇ ਸਪੈਸ਼ਲੀ ਮਤਲਬ ਘਰ ਦੇ ਨੂੰ ਜਿੱਦ ਜਿੱਦ ਕਰਦੇ ਨੇ ਕਿ ਅਸੀਂ ਪਟਾਕੇ ਖਰੀਦਣੇ ਆ ਨਾ, ਉਹ ਚਲਾਣੇ ਆ ਅਸੀਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਿਉਹਾਰ ਤੇ ਕਤਾਰਾਂ ਦੀ ਕਤਾਰਾਂ ਹੀ ਲੱਗੀਆਂ ਹੁੰਦੀਆਂ ਨੇ ਨਾ ਪਟਾਕੇ ਖਰੀਦਣ ਦੇ ਲਈ।
ਬਿਲਕੁਲ। ਜਦੋਂ ਕਤਾਰਾਂ ਦੀ ਗੱਲ ਕਰਦੇ ਆ ਸਾਰਿਕਾ ਜੀ, ਇੱਕ ਪਾਸੇ ਤਾਂ ਅਸੀਂ ਕਹੀ ਜਾ ਰਹੇ ਹੁੰਦੇ ਆ ਵੀ ਪਟਾਕੇ ਪੋਲਿਊਸ਼ਨ ਪੈਦਾ ਕਰਦੇ ਆ, ਹੈ ਨਾ, ਦੂਜੇ ਪਾਸੇ ਅਸੀਂ ਪਟਾਕੇ ਖਰੀਦਣ 'ਤੇ ਵੀ ਲੱਗੇ ਹੁੰਦੇ ਆ।
ਜੀ, ਹੂੰ
ਅਸਲ 'ਚ ਕੀ ਹੈ ਕਿ ਕੁਛ ਸਾਡੀਆਂ ਰਵਾਇਤਾਂ ਜਿਹੜੀਆਂ ਸਾਡੇ ਦਿਮਾਗ ਦੇ ਵਿੱਚ ਘਰ ਕਰਕੇ ਬੈਠੀਆਂ, ਸਾਡੇ ਸੱਭਿਆਚਾਰ ਦਾ ਹਿੱਸਾ, ਉਹਨੂੰ ਚਾਹੇ ਆਪਾਂ ਜਿੰਨਾ ਮਰਜ਼ੀ ਚੇਤਨ ਹੋ ਜਾਈਏ ਕਿ ਇਹ ਪਟਾਕੇ ਪੋਲਿਊਸ਼ਨ ਪੈਦਾ ਕਰਦੇ ਆ, ਇਹ ਮਠਿਆਈ ਹੈ ਜਿਹੜੀ ਇਹ ਸੀਜ਼ਨ ਦੇ ਵਿੱਚ ਦੀਵਾਲੀ ਦੇ ਮੌਕੇ ਉੱਤੇ ਬਹੁਤੀ ਸਾਫ਼ ਸੁਥਰੀ ਨਹੀਂ ਹੁੰਦੀ, ਇਹਦੇ 'ਚ ਮਿਲਾਵਟ ਕੀਤੀ ਜਾਂਦੀ, ਖੋਏ 'ਚ ਮਿਲਾਵਟ ਕੀਤੀ ਜਾਂਦੀ ਹੈ, ਦੁੱਧ ਮਿਲਾਵਟੀ ਆਉਂਦਾ, ਜਾਂ ਫਿਰ ਜਿਹੜਾ ਮਿੱਠਾ ਖੰਡ ਪਾਉਂਦੇ ਆ ਉਹ ਸਾਫ਼ ਨਹੀਂ ਹੁੰਦੀ, ਅਤੇ ਜਾਂ ਫਿਰ ਹੋਰ ਇਹ ਸਾਫ਼ ਸਫਾਈ ਦੀ ਸਮੱਸਿਆ ਮਠਿਆਈ ਨਾਲ ਹੁੰਦੀ ਆ।
ਹੂੰ ਹੂੰ ਜੀ, ਹੂੰ ਜੀ, ਜੀ।
ਅਤੇ ਇਸ ਦੇ ਬਾਵਜੂਦ, ਚੇਤਨ ਹੋਣ ਦੇ ਬਾਵਜੂਦ ਅਸੀਂ ਉਹੀ ਮਠਿਆਈ ਖਾ ਰਹੇ ਹੁੰਦੇ ਆ, ਉਹੀ ਪਟਾਕੇ ਚਲਾ ਰਹੇ ਹੁੰਦੇ ਆ।
ਹੂੰ ਜੀ।
ਅਤੇ ਉਹਦੇ 'ਚ ਨਾ ਕਈ ਚੀਜ਼ਾਂ ਕੰਮ ਕਰਦੀਆਂ। ਇੱਕ ਤਾਂ ਸਾਡਾ ਸੱਭਿਆਚਾਰ ਹੋਣ ਕਰਕੇ ਵੀ ਜੇ ਅਸੀਂ ਕਿਸੇ ਨੂੰ ਮਠਿਆਈ ਨਹੀਂ ਲੈ ਕੇ ਜਾਵਾਂਗੇ ਤਾਂ ਉਹਨਾਂ ਨੇ ਕਹਿਣਾ ਵੀ ਖਾਲੀ ਹੱਥ ਆ ਗਿਆ।
ਹੂੰ ਹੂੰ ਖਾਲੀ ਹੱਥ ਆ ਗਏ।
ਤੁਸੀਂ ਚਾਹੇ ਉਹਦੇ ਵਾਸਤੇ ਕੋਈ ਮਹਿੰਗੇ ਤੋਂ ਮਹਿੰਗਾ ਗਿਫਟ ਲੈ ਜਾਵੋ, ਉਹਦੇ ਉੱਤੇ ਮਠਿਆਈ ਦਾ ਡੱਬਾ ਲੱਗਣਾ ਬਹੁਤ ਜ਼ਰੂਰੀ ਹੈ।
ਬਿਲਕੁਲ। ਹੂੰ
ਜੇ ਨਹੀਂ ਲੱਗਦਾ ਤਾਂ ਉਹ ਤੁਹਾਡਾ ਮਹਿੰਗਾ ਗਿਫਟ ਕੋਈ ਅਰਥ ਨਹੀਂ ਰੱਖਦਾ ਗਾ।
ਅਰਥ ਨਹੀਂ ਰੱਖਦਾ ਜੀ।
ਐਸੇ ਤਰ੍ਹਾਂ ਜਦੋਂ ਪਟਾਕਿਆਂ ਦੀ ਗੱਲ ਆਉਂਦੀ ਹੈ, ਘਰ ਦੇ ਵਿੱਚ ਬੱਚੇ ਹੈ, ਹੈ ਨਾ, ਉਹ ਇੱਕ ਦੂਜੇ ਨੂੰ ਦੇਖ ਕੇ ਪਟਾਕਿਆਂ ਦੀ ਡਿਮਾਂਡ ਕਰਦੇ ਆ।
ਹੂੰ ਬਿਲਕੁਲ।
ਉਹ ਆਪਣੇ ਪਾਪਾ ਨੂੰ ਕਹਿੰਦੇ ਆ ਕਿ ਪਾਪਾ ਸਾਨੂੰ ਪਟਾਕੇ ਦਵਾ ਕੇ ਲਿਆਓ, ਮੰਮਾ ਨੂੰ ਕਹਿੰਦੇ ਪਟਾਕੇ ਦਵਾ ਕੇ ਲਿਆਓ।
ਹੂੰ ਹੂੰ
ਅਤੇ ਫਿਰ ਜੇ ਪਾਪਾ ਥੋੜ੍ਹਾ ਝਿੜਕਣਗੇ, ਉਹਨਾਂ ਦਾ ਕੋਈ ਤਾਇਆ ਚਾਚਾ ਹੈਗਾ, ਚੱਲ ਪੁੱਤ ਮੈਂ ਤੈਨੂੰ ਪਟਾਕੇ ਦਵਾ ਲਿਆਉਣਾ। ਤਾਂ ਫਿਰ ਉਹਨਾਂ ਦੇ ਪਿੱਛੇ ਲੱਗ ਕੇ ਵੱਡਿਆਂ ਨੂੰ ਵੀ, ਜਿਹੜੇ ਇਸ ਗੱਲ ਨੂੰ ਸਮਝਦੇ ਆ ਕਿ ਪਟਾਕੇ ਚਲਾਉਣੇ ਪ੍ਰਦੂਸ਼ਣ ਨੂੰ ਸੱਦਾ ਦੇਣਾ, ਤਾਂ ਉਹ ਵੀ ਮਜਬੂਰ ਹੁੰਦੇ ਆ ਅਤੇ ਪਟਾਕੇ ਲੈਣ ਜਾਂਦੇ ਆ।
ਹੂੰ ਬਿਲਕੁਲ।
ਫਿਰ ਤੁਸੀਂ ਇਹ ਦੇਖੋ ਕਿ ਖਰਚਾ ਬਹੁਤ ਜ਼ਿਆਦਾ ਪਟਾਕਿਆਂ ਦੇ, ਜਿੱਥੇ ਆਮ ਬੰਦੇ ਨੇ ਕੋਈ ਪੰਜ ਸੱਤ ਸੌ ਦੇ ਪਟਾਕੇ ਲੈਣੇ ਆ, ਉੱਥੇ ਬੱਚਿਆਂ ਨੇ ਪਤਾ ਨਹੀਂ ਕਿਹੜੀ ਚੀਜ਼ ਨੂੰ ਹੱਥ ਪਾ ਲੈਣਾ, ਵੀ ਪੰਜ ਹਜ਼ਾਰ ਦੇ ਲੈਂਦੇ ਆ ਕਿ ਸੱਤ ਹਜ਼ਾਰ ਦੇ ਲੈਂਦੇ ਆ।
ਜ਼ਿਆਦਾ ਹੁੰਦਾ ਜੀ। ਜੀ ਬਿਲਕੁਲ।
ਸੋ ਇਹ ਸਾਰਿਆਂ ਦਾ ਆਪਣਾ ਆਪਣਾ ਇਹ ਰੁਝਾਨ ਬਣਿਆ ਹੁੰਦਾ, ਜਿਸ ਨੂੰ ਸਮਝਣ ਦੀ ਲੋੜ ਹੈ ਅਤੇ ਜਿਸ ਨੂੰ ਵਿਚਾਰਨ ਦੀ ਲੋੜ ਹੈ,
ਜੀ, ਮਤਲਬ ਆਪਾਂ ਕਹਿ ਸਕਦੇ ਕਿ ਜਿਹੜੇ ਅਸੀਂ ਪਟਾਖਿਆਂ ਦੀ ਗੱਲ ਕਰ ਰਹੇ ਹਾਂ ਕਿ ਇਸ ਤੋਂ ਬਿਨਾਂ ਵੀ ਕਿਤੇ ਨਾ ਕਿਤੇ ਦੀਵਾਲੀ ਅਧੂਰੀ ਹੈ, ਮਤਲਬ ਇਹ ਨਾ ਹੋਣ ਤਾਂ ਲੱਗਦਾ ਹਿੱਸਾ ਬਣ ਗਿਆ ਜੀ।
ਕਿਉਂਕਿ ਉਹ ਹਿੱਸਾ ਬਣ ਗਿਆ ਨਾ, ਹਿੱਸਾ ਬਣ ਗਿਆ। ਤੇ ਪਰ ਤੁਹਾਨੂੰ ਇਹ ਕਿ ਵੀ ਤੁਸੀਂ ਥੋੜ੍ਹਾ ਜਿਹਾ ਪਟਾਕੇ ਧਿਆਨ ਨਾਲ ਚਲਾ, ਤੁਸੀਂ ਵੀ ਸੰਭਲ ਕੇ ਪਟਾਕੇ ਚਲਾਇਓ।
ਸੰਭਲ ਕੇ ਜੀ। ਜੀ ਹਾਂ, ਬਿਲਕੁਲ ਸਰ। ਅੱਛਾ, ਤੁਸੀਂ ਇਹ ਦੇਖੋ ਸਰ, ਮਤਲਬ ਇੱਕ ਦਿਲਚਸਪ ਜਿਹੀ ਗੱਲ ਆ, ਦੀਵਾਲੀ ਤਾਂ ਚਲੋ ਹੁਣ ਆਈ ਆ, ਅੱਜ ਦਾ ਤਿਉਹਾਰ ਜਿਹੜਾ ਦੀਵਾਲੀ ਦਾ ਹਰ ਕੋਈ ਸੈਲੀਬ੍ਰੇਟ ਕਰ ਰਿਹਾ, ਅੱਜ ਪਟਾਕੇ ਵਗੈਰਾ ਚੱਲਣਗੇ, ਲੇਕਿਨ ਜਿਹੜੇ ਛੋਟੇ ਛੋਟੇ ਬੱਚੇ ਆ ਉਹ ਪਤਾ ਨਹੀਂ ਕਿੰਨੇ ਹੀ ਦਿਨਾਂ ਤੋਂ ਪਟਾਕੇ ਜਿਹੜੇ ਆ ਉਹ ਪਹਿਲਾਂ ਹੀ ਉਹ ਹੈ ਨਾ ਚਲਾਉਣ ਲੱਗੇ ਹੋਏ ਆ।
ਬਿਲਕੁਲ ਸਾਰਿਕਾ ਜੀ, ਇਹ ਹੁਣ ਤੇ ਥੋੜ੍ਹਾ ਜਿਹਾ ਪ੍ਰਸ਼ਾਸਨ ਨੇ ਨਾ ਕੰਟਰੋਲ ਕੀਤਾ ਹੋਇਆ, ਨਹੀਂ ਤੇ ਪਹਿਲਾਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਕੀ ਹੁੰਦਾ ਸੀਗਾ ਕਿ ਹਰ ਗਲੀ ਦੇ ਵਿੱਚ ਹਰ ਘਰ ਦੇ ਅੱਗੇ ਮੰਜਾ ਲਗਾ ਕੇ ਪਟਾਕੇ ਵਿਕਣੇ ਸ਼ੁਰੂ ਹੋ ਜਾਂਦੇ ਸੀਗੇ, ਔਰ ਉੱਥੇ ਇਹ ਸਮਝ ਲਓ ਕਿ ਵੀ ਦੀਵਾਲੀ ਤੋਂ ਇੱਕ ਮਹੀਨਾ ਪਹਿਲਾਂ ਪਟਾਕੇ ਵਿ ਵਿਕਣੇ ਸ਼ੁਰੂ ਹੋ ਜਾਂਦੇ, ਪੰਦਰਾਂ ਦਿਨ ਪਹਿਲਾਂ ਵਿਕਣੇ ਸ਼ੁਰੂ ਹੋ ਜਾਂਦੇ।
ਹੂੰ ਜੀ। ਹੂੰ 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 ਹੂੰ
ਬੱਚਿਆਂ ਨੂੰ ਉਤਸ਼ਾਹ ਹੁੰਦਾ, ਉਹ ਰਾਤ ਨੂੰ ਪਟਾਕੇ ਚਲਾਉਂਦੇ, ਦਿਨੇ ਚਲਾਉਂਦੇ, ਤਾਂ ਉਹਨਾਂ ਨੂੰ ਇੱਕ ਵੱਖਰੀ ਖੁਸ਼ੀ ਮਿਲਦੀ ਹੈ ਪਟਾਕੇ ਚਲਾ ਕੇ, ਅਤੇ ਉਹ ਖੁਸ਼ੀ ਦਾ ਆਨੰਦ ਮਾਣ ਰਹੇ ਹੁੰਦੇ ਆ।
ਹੂੰ ਜੀ।
ਜਿਹੜੇ ਅਸੀਂ ਵੱਡੇ ਹੁੰਦੇ ਆ, ਅਸੀਂ ਡਰ ਰਹੇ ਹੁੰਦੇ ਆ ਵੀ ਇਹ ਪਟਾਕਾ ਚਲਾਇਆ ਅਤੇ ਵੀ ਕਿਤੇ ਸਾਡੇ ਬੱਚੇ ਦਾ ਕੋਈ ਨੁਕਸਾਨ ਨਾ ਕਰ ਦੇਵੇ।
ਹੂੰ ਜੀ ਜੀ।
ਇਹ ਬੱਚਿਆਂ ਵਿੱਚ ਅਤੇ ਵੱਡਿਆਂ ਦੇ ਵਿੱਚ ਇੱਕ ਬਹੁਤ ਵੱਡੀ ਕੰਟਰਾਡਿਕਸ਼ਨ ਚੱਲ ਰਹੀ ਹੁੰਦੀ ਹੈ, ਪਰ ਉਸ ਵੱਡੇ ਆ ਜਿਹੜੇ ਬੱਚਿਆਂ ਦੇ ਅੱਗੇ ਹਾਰ ਜਾਂਦੇ ਆ ਅਤੇ ਬੱਚੇ ਫਿਰ ਇਸੇ ਖੁਸ਼ੀ ਦਾ ਹੋਰ ਆਨੰਦ ਮਾਣਦੇ ਆ।
ਹੂੰ ਹੂੰ ਆਨੰਦ ਮਾਣਦੇ ਆ ਜੀ। ਅੱਛਾ ਸਰ, ਇਸ ਤਿਉਹਾਰ ਦੇ ਵਿੱਚ ਇਹ ਵੀ ਹੈ ਕਿ ਹਰ ਘਰ ਦੇ ਵਿੱਚ ਅਸੀਂ ਇਸ ਤਿਉਹਾਰ ਤੇ ਹੀ ਅਸੀਂ ਕਹਿ ਸਕਦੇ ਕਿ ਕੋਈ ਨਾ ਕੋਈ ਚੀਜ਼ ਜਿਹੜੀ ਆਪਣੇ ਘਰ ਦੇ ਵਿੱਚ ਲੈ ਕੇ ਆਉਂਦੇ ਆ ਨਵੀਂ, ਜ਼ਰੂਰ ਆਪਾਂ ਇਸ ਤਿਉਹਾਰ ਤੇ ਕੁਛ ਨਾ ਕੁਛ ਲੈਂਦੇ ਆ।
ਹਾਂ ਬਿਲਕੁਲ।
ਸੋ ਇਹਦਾ ਕੀ ਮਹੱਤਵ ਹੈ, ਕਿੱਥੋਂ ਸ਼ੁਰੂ ਹੋਇਆ ਸੀ, ਕੀ ਮਤਲਬ?
ਸਾਰਿਕਾ, ਜਿਹੜੇ ਵੀ ਤਿਉਹਾਰ ਹੈ ਨਾ, ਇਹ ਸਾਰੇ ਤਿਉਹਾਰ ਸਾਨੂੰ ਨਾ ਇੱਕ ਦੂਜੇ ਦੇ ਨਾਲ ਜੋੜਦੇ ਆ, ਸਾਨੂੰ ਪਿਆਰ ਮੁਹੱਬਤ ਕਰਨਾ ਸਿਖਾਉਂਦੇ ਆ, ਸੁਨੇਹਾ ਦਿੰਦੇ ਆ, ਮਿਲਣ ਵਰਤਨ ਸਿਖਾਉਂਦੇ ਆ।
ਹੂੰ ਹੂੰ ਹੂੰ
ਅਸੀਂ ਇੱਕ ਦੂਜੇ ਦੇ ਨਾਲ ਮਿਲਦੇ ਆ, ਜਦੋਂ ਇੱਕ ਦੂਜੇ ਦੇ ਘਰ ਜਾਂਦੇ ਆ, ਕੋਈ ਮਠਿਆਈ ਲੈ ਕੇ ਜਾਂਦੇ ਆ, ਤਾਂ ਫਿਰ ਨਾਲ ਸਾਨੂੰ ਇਹ ਹੁੰਦਾ ਕਿ ਵੀ ਅਸੀਂ ਹੁਣ ਸਾਲ ਬਾਅਦ ਮਿਲਣ ਚੱਲੇ ਆ, ਛੇ ਮਹੀਨੇ ਬਾਅਦ ਮਿਲਣ ਚੱਲੇ ਆ, ਉੱਤੋਂ ਦੀਵਾਲੀ ਦਾ ਤਿਉਹਾਰ ਹੈ ਤੇ ਵੀ ਅਸੀਂ ਕੋਈ ਨਾ ਕੋਈ ਚੀਜ਼ ਗਿਫਟ ਜ਼ਰੂਰ ਕਰੀਏ, ਖਾਲੀ ਹੱਥ ਨਹੀਂ ਜਾਣਾ, ਕੁਛ ਲੈ ਕੇ ਜ਼ਰੂਰ ਜਾਈਏ।
ਹੂੰ ਜੀ। ਹੂੰ ਹੂੰ ਜੀ। ਹੂੰ
ਤੇ ਉਹੀ ਆਦਾਨ ਪ੍ਰਦਾਨ ਸਾਡਾ ਇਹ ਚੱਲਦਾ, ਪੂਰਾ ਸਾਡਾ ਸਾਈਕਲ ਹੈ, ਸਾਡੀ ਇਕੋਨਮੀ ਹੈ ਜਿਹੜੀ ਉਹ ਇਹਦੇ ਸਿਰ ਦੇ ਉੱਪਰ ਚੱਲਦੀ ਹੈ।
ਹੂੰ
ਕਿੰਨੇ ਲੋਕ ਹੈ ਜਿਹੜੇ ਦੀਵਾਲੀ ਵਾਲੇ ਦਿਨ ਜਾਂ ਖਾਸ ਤਿਉਹਾਰਾਂ ਵਾਲੇ ਦਿਨ ਹੈ, ਉਸ ਦਿਨ ਉਹ ਆਪਣੀ ਵੱਖਰੀ ਤਿਆਰੀ ਕਰਦੇ ਆ ਸਮਾਨ ਵੇਚਣ ਦੀ ਅਤੇ ਸਮਾਨ ਖਰੀਦਣ ਦੀ।
ਹੂੰ
ਉਹਦੇ ਨਾਲ ਜਿੱਥੇ ਸਾਡੇ ਘਰਾਂ ਦੇ ਵਿੱਚ ਰੌਣਕ ਲੱਗਦੀ ਹੈ, ਉੱਥੇ ਸਾਡੀ ਇਕੋਨਮੀ ਹੈ ਜਿਹੜੀ ਉਹ ਵੀ ਇਹਦੇ ਨਾਲ ਵੱਧਦੀ ਹੈ ਅਤੇ ਸਾਡੇ ਦੇਸ਼ ਦੀ ਇਕੋਨਮੀ 'ਚ ਵੀ ਵਾਧਾ ਹੁੰਦਾ।
ਹੂੰ ਬਿਲਕੁਲ।
ਅਤੇ ਇਸ ਕਰਕੇ ਜਿਹੜਾ ਆਦਾਨ ਪ੍ਰਦਾਨ ਹੈਗਾ, ਇਹ ਸਾਨੂੰ ਸਾਰਥਿਕ ਬਣਾਉਣ ਦੀ ਲੋੜ ਹੁੰਦੀ ਹੈ ਕਿ ਅਸੀਂ ਜਦੋਂ ਇੱਕ ਦੂਜੇ ਨੂੰ ਮਿਲਦੇ ਹਾਂ, ਹੈ ਨਾ, ਪਿਆਰ ਮੁਹੱਬਤ ਦੀ ਗੱਲ ਕਰਦੇ ਹਾਂ, ਤਾਂ ਉੱਥੇ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਜਿਹੜਾ ਗਿਫਟ ਕਰ ਰਹੇ ਹਾਂ, ਹੈ ਉਹ ਬਹੁਤ ਹੀ ਨਾ ਫਰੂਟਫੁਲ ਹੋਣਾ ਚਾਹੀਦਾ, ਉਹਦੇ ਵਿੱਚੋਂ ਸਾਨੂੰ ਕੁਛ ਨਾ ਕੁਛ ਚੰਗਾ ਮਿਲਣਾ ਚਾਹੀਦਾ।
ਹੂੰ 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 ਹੂੰ
ਹੁਣ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਵੀ ਦੀਵਾਲੀ ਦੇ ਮੌਕੇ ਉੱਤੇ ਮਠਿਆਈ ਦੀ ਗੱਲ ਆਉਂਦੀ ਆ, ਹੁਣ ਸਾਡੇ ਸੱਭਿਆਚਾਰ ਦਾ ਹਿੱਸਾ ਤਾਂ ਬਣ ਚੁੱਕਿਆ ਅਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਪਰ ਜੇ ਮਠਿਆਈ ਆਪਾਂ ਮਾੜੀ ਲੈ ਕੇ ਜਾਵਾਂਗੇ ਤਾਂ ਯਕੀਨਨ ਉਹਦਾ ਨੁਕਸਾਨ ਸਾਨੂੰ ਕਿਤੇ ਨਾ ਕਿਤੇ ਹੋਊਗਾ।
ਹੂੰ ਜੀ। ਹੂੰ ਹੂੰ
ਅਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ, ਮੈਂ ਅੱਜ ਹੀ ਬੱਚਿਆਂ ਨਾਲ ਗੱਲ ਕਰ ਰਿਹਾ ਸਾਂ ਤਾਂ ਉਹਨਾਂ ਨੂੰ ਕਿਹਾ ਕਿ ਵੀ ਤੁਹਾਨੂੰ ਦੀਵਾਲੀ ਦੇ ਮੌਕੇ ਉੱਤੇ ਨਾ ਪਟਾਕੇ ਨਹੀਂ ਲੈ ਕੇ ਦੇਣੇ, ਕਿਤਾਬਾਂ ਲੈ ਕੇ ਦੇਣੀਆਂ।
ਜੀ। ਹੂੰ
ਤਾਂ ਉਹ ਬੱਚਿਆਂ ਦੇ ਮੂੰਹ ਉੱਡ ਗਏ ਵੀ ਹੁਣ ਅਸੀਂ ਕਿਤਾਬਾਂ ਕੀ ਕਰਨੀਆਂ, ਸਾਨੂੰ ਤਾਂ ਪਟਾਕੇ ਚਾਹੀਦੇ ਆ।
<laughs> ਜੀ ਜੀ ਬਿਲਕੁਲ। ਹੂੰ
ਸੱਚਮੁੱਚ ਉਹ ਕਿਉਂਕਿ ਉਹ ਸੱਭਿਆਚਾਰ ਦਾ ਹਿੱਸਾ ਬਣ ਗਿਆ, ਉਹ ਉੱਥੇ ਹੁਣ ਪਟਾਕੇ ਉਹਨਾਂ ਨੂੰ ਚਾਹੀਦੇ ਆ, ਪਰ ਉਹਨਾਂ ਨੂੰ ਕਿਤਾਬਾਂ ਦੇ ਨਾਲ ਦੋਸਤੀ ਕਰਾਉਣ ਦੇ ਲਈ ਇਹ ਜ਼ਰੂਰੀ ਹੈ ਕਿ ਪਟਾਕਿਆਂ ਦੇ ਨਾਲ ਕਿਤਾਬਾਂ ਗਿਫਟ ਕੀਤੀਆਂ ਜਾ ਸਕਦੀਆਂ।
ਹੂੰ
ਪਰ ਜੇ ਇਹ ਆਖਿਆ ਜਾਵੇ ਕਿ ਵੀ ਪਟਾਕੇ ਸਾਈਡ 'ਤੇ ਰੱਖ ਦਿਓ ਅਤੇ ਕਿਤਾਬਾਂ ਇਕੱਲੀਆਂ ਗਿਫਟ ਕਰੋ, ਤਾਂ ਉਹਦੇ ਨਾਲ ਕੀ ਹੋਊਗਾ ਕਿ ਕਿਤੇ ਨਾ ਕਿਤੇ ਨਿਰਾਸ਼ਾ ਹੁੰਦੀ ਹੈ।
ਹੂੰ ਹੂੰ
ਫਿਰ ਉਹ ਬੱਚਾ ਆਪ ਇੰਡੀਪੈਂਡੈਂਟਲੀ ਕਿਤਾਬ ਪੜ੍ਹ ਕੇ ਇਸ ਗੱਲ ਦਾ ਫੈਸਲਾ ਕਰੇ ਵੀ ਕਿਤਾਬ ਠੀਕ ਹੈ ਜਾਂ ਪਟਾਕੇ ਠੀਕ ਹੈ, ਉਹਦਾ ਨਿੱਜੀ ਫੈਸਲਾ ਹੋਣਾ ਚਾਹੀਦਾ, ਨਾ ਕਿ ਅਸੀਂ ਉਹਦੇ ਉੱਤੇ ਦਬਾਅ ਪਾਉਣਾ।
ਹੂੰ ਜੀ ਜੀ ਬਿਲਕੁਲ। ਸਰ, ਇਸ ਤਿਉਹਾਰ ਤੇ ਅਸੀਂ ਮੈਨੂੰ ਇਹ ਹੈ ਕਿ ਆਪਾਂ ਇਸ ਤਿਉਹਾਰ ਤੇ ਆਪਾਂ ਰੰਗੋਲੀ ਵੀ ਬਣਾਉਂਦੇ ਆ, ਹਨਾ? ਰੰਗੋਲੀ ਬਣਾਉਂਦੇ ਆ ਤੇ ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਰੰਗੋਲੀ ਦੀ ਥਾਂ ਪਹਿਲਾਂ ਘਰ ਦੇ ਸਾਡੇ ਜਿੱਦਾਂ ਹੁੰਦਾ ਸੀ ਨਾ ਕਿ ਚੌਲ ਜਿਹੜੇ ਨੇ ਉਹ ਭਿਗੋ ਕੇ ਰੱਖ ਦੋ, ਉਸ ਵਾਈਟ ਕਲਰ ਜਿਹੜਾ ਉਹਦੇ ਨਾਲ ਆਪਾਂ ਉਹ ਜਿਹੜੀ ਵਾਈਟ ਕਲਰਿੰਗ ਕਰਕੇ ਉਹਨੂੰ ਰੰਗੋਲੀ ਬਣਾਉਂਦੇ ਆ, ਕਿ ਉਹ ਜਿਹੜਾ ਸਿਸਟਮ ਹੁਣ ਵੀ ਹੈਗਾ ਆ ਫਿਰ ਉਹ ਰੰਗੋਲੀ ਤੇ ਜਿੱਦਾਂ
ਹਾਂ ਰੰਗੋਲੀ ਦਾ ਸਿਸਟਮ ਤੇ ਹੈਗਾ, ਜਿਹੜਾ ਬਾਜ਼ਾਰ ਹੈ ਨਾ ਇਹ ਹਰ ਵਾਰੀ ਬਦਲਦਾ ਰਹਿੰਦਾ, ਜਦ ਬਦਲਾਅ ਹੁੰਦਾ।
ਹੂੰ ਬਦਲਦਾ ਰਹਿੰਦਾ, ਬਦਲਾਵ ਆਉਂਦਾ ਰਹਿੰਦਾ ਜੀ।
ਤੁਸੀਂ ਜਿਹੜੀ ਗੱਲ ਕਰਦੇ ਹੋ ਕਿ ਚਾਵਲਾਂ ਦੀ, ਉਦੋਂ ਸਾਡੇ ਕੋਲ ਫਸਲ ਦੀ ਕੋਈ ਕਮੀ ਨਹੀਂ ਹੁੰਦੀ ਸੀ, ਘਰਾਂ 'ਚ ਸਾਡੇ ਕੋਲ ਚਾਵਲ ਹੁੰਦੇ ਸੀਗੇ ਅਤੇ ਹੋਰ ਫਸਲਾਂ ਹੁੰਦੀਆਂ ਸੀਗੀਆਂ।
ਹਾਂ। ਹੂੰ ਹੂੰ ਹੂੰ
ਅਤੇ ਜਦੋਂ ਹੁਣ ਆਪਾਂ ਗੱਲ ਕਰਦੇ ਹਾਂ ਤਾਂ ਸਾਡੇ ਘਰਾਂ ਦੇ ਵਿੱਚ ਫਸਲਾਂ ਨਹੀਂ ਹੈਗੀਆਂ ਹੁਣ।
ਜੀ।
ਹੁਣ ਬਾਜ਼ਾਰ ਦੇ ਵਿੱਚ ਕੀ ਆ ਗਿਆ ਕਿ ਚਾਵਲ ਦੀ ਥਾਂ ਦੇ ਉੱਤੇ ਲੱਕੜ ਦਾ ਬੂਰਾ ਆ ਗਿਆ, ਹਾਂ, ਜਾਂ ਹੋਰ ਚੀਜ਼ ਆ ਗਈ, ਉਹਨੂੰ ਰੰਗ ਕਰਕੇ ਪੈਕਟ ਬਣਾ ਕੇ ਦਿੱਤੇ ਜਾਂਦੇ ਆ।
ਹਾਂਜੀ। ਜੀ। ਹੂੰ।
ਰੰਗੋਲੀ ਤਾਂ ਤਕਰੀਬਨ ਹਰ ਘਰ ਦੇ ਵਿੱਚ ਬਣਦੀ ਆ।
ਹੂੰ।
ਮੈਂ ਦੇਖ ਰਿਹਾ ਸਾਂ ਪਿਛਲੇ ਦਿਨੀ ਸਕੂਲਾਂ 'ਚ ਗਿਆ ਤੇ ਉੱਥੇ ਸਕੂਲਾਂ 'ਚ ਵੀ ਬੱਚਿਆਂ ਨੂੰ ਰੰਗੋਲੀ ਬਣਾਉਣੀ ਸਿਖਾ ਰਹੇ ਸੀਗੇ।
ਬਿਲਕੁਲ।
ਉਹ ਵੀ ਜਿਹੜਾ ਲੱਕੜ ਦਾ ਬੂਰਾ ਸੀਗਾ ਉਹਦੇ ਉੱਤੇ ਰੰਗ ਕੀਤਾ ਹੋਇਆ ਸੀ ਜਾਂ ਹੋਰ ਚੀਜ਼ਾਂ ਦੇ ਨਾਲ ਕਲਰਫੁੱਲ ਕੀਤਾ ਜਾਂਦਾ ਤੇ ਉਹਦੇ ਨਾਲ ਆਪਣੇ ਤਿਉਹਾਰ ਨੂੰ welcome ਕੀਤਾ ਜਾਂਦਾ, ਸਵਾਗਤ ਕੀਤਾ ਜਾਂਦਾ ਤੇ ਬੱਚਿਆਂ ਦੇ ਵਿੱਚ, ਪਰਿਵਾਰਕ ਮੈਂਬਰਾਂ 'ਚ ਵੀ ਨਵਾਂ ਉਤਸ਼ਾਹ ਹੁੰਦਾ ਕਿ ਸਾਡੇ ਘਰ ਦੇ ਵਿਹੜੇ ਦੇ ਵਿੱਚ ਦਹਿਲੀਜ਼ ਦੇ ਉੱਤੇ ਅਸੀਂ ਰੰਗੋਲੀ ਨਾਲ ਸ਼ਿੰਗਾਰ ਕੀਤਾ।
ਹੂੰ। ਜੀ। ਹੂੰ। ਹੂੰ।
ਤਾਂ ਉਹ ਕਸ਼ਾ ਉਹਦੇ 'ਚ ਤੁਸੀਂ ਦੇਖੋ ਕਲਾ ਵੱਖਰੀ ਵੱਖਰੀ ਕਿਸਮ ਦੀ ਹੁੰਦੀ ਹੈ, ਉਹ ਕਿੰਨੇ ਡਿਜ਼ਾਈਨ ਬਣਦੇ ਆ, ਬੱਚਿਆਂ ਨੂੰ ਕਿੰਨਾ ਉਤਸ਼ਾਹ ਹੁੰਦਾ, ਪਰਿਵਾਰਕ ਮੈਂਬਰਾਂ ਨੂੰ ਇਹ ਹੁੰਦਾ ਕਿ ਵੀ ਅਸੀਂ ਇਸ ਡਿਜ਼ਾਈਨ ਦੀ ਰੰਗੋਲੀ ਬਣਾਉਣੀ, ਅਸੀਂ ਇਸ ਡਿਜ਼ਾਈਨ ਦੀ ਰੰਗੋਲੀ ਬਣਾਉਣੀ ਹੈ।
ਬਿਲਕੁਲ। ਬਿਲਕੁਲ। ਜੀ।
ਸੋ ਇਹ ਤੇ ਚੇਂਜ ਆਉਂਦੀ ਰਹਿੰਦੀ ਹੈ।
ਆਉਂਦੀ ਰਹਿੰਦੀ ਹੈ, ਬਿਲਕੁਲ। ਇਸੇ ਤਰ੍ਹਾਂ ਸਰ ਅਸੀਂ ਇਸ ਤਿਉਹਾਰ ਦੇ ਨਾਲ ਨਾਲ ਹੋਰ ਵੀ ਦੇਖਦੇ ਹਾਂ ਕਿ ਜਿੱਦਾਂ ਇਹ ਤਿਉਹਾਰ ਅੱਜ ਅਸੀਂ ਮਨਾ ਰਹੇ ਹਾਂ, ਇਸ ਤੋਂ ਪਹਿਲਾਂ ਧਨਤੇਰਸ ਸੀ ਜਿਸ ਦੇ ਵਿੱਚ ਅਸੀਂ ਭਾਂਡੇ ਖਰੀਦਦੇ ਹਾਂ, ਫਿਰ ਪੁਰਾਣੇ ਭਾਂਡੇ ਜਿਹੜੇ ਆ ਉਹ ਦੇ ਕੇ ਅਸੀਂ ਨਵੇਂ ਭਾਂਡੇ ਘਰ ਦੇ ਵਿੱਚ ਲੈ ਕੇ ਆਉਂਦੇ ਹਾਂ। ਤੇ ਇਸ ਤੋਂ ਇਲਾਵਾ ਦੀਵਾਲੀ ਤੋਂ ਬਾਅਦ ਦੀ ਜੇ ਗੱਲ ਕਰੀਏ ਤਾਂ ਭਾਈ ਦੂਜ ਵਗੈਰਾ ਇਹ ਚੀਜ਼ ਆਉਂਦੀ ਆ। ਸੋ ਇਹ ਸਪੈਸ਼ਲ ਡੇ ਜਿਹੜੇ ਨੇ ਦੀਵਾਲੀ ਦੇ ਨਾਲ ਨਾਲ ਆਉਂਦੇ ਰਹਿੰਦੇ ਨੇ, ਸੋ ਕਿਤੇ ਨਾ ਕਿਤੇ ਰੌਣਕਾਂ ਲੱਗੀਆਂ ਹੀ ਰਹਿੰਦੀਆਂ ਨੇ।
ਹਾਂ ਬਿਲਕੁਲ ਸਾਰਿਕਾ ਜੀ, ਇਸ ਤਰ੍ਹਾਂ ਕਿ ਜਿਵੇਂ ਅਗਲੇ ਦਿਨ ਭਾਈ ਦੂਜ ਦੀ ਗੱਲ ਕਰਦੇ ਹਾਂ ਆਪਾਂ, ਫਿਰ ਵਿਸ਼ਵਕਰਮਾ ਡੇ ਵੀ ਹੈ, ਐਸੇ ਤਰ੍ਹਾਂ ਕਿਉਂਕਿ ਇਹ ਜਦੋਂ ਤਿਉਹਾਰ ਸਾਡੇ ਇੱਕ ਦੂਜੇ ਨਾਲ ਜੁੜ ਜਾਂਦੇ ਆ ਤਾਂ ਉਹ ਕੀ ਹੋਇਆ ਕਿ ਵੀ ਲਗਾਤਾਰ ਇੱਕ ਰੌਣਕ ਮੇਲਾ ਜਿਹਾ ਲੱਗਿਆ ਰਹਿੰਦਾ, ਸਾਡੇ ਵਿੱਚ ਨਵਾਂ ਉਤਸ਼ਾਹ ਹੁੰਦਾ, ਸਾਨੂੰ ਖੁਸ਼ੀ ਹੁੰਦੀ ਆ।
ਜੀ। ਵਿਸ਼ਵਕਰਮਾ ਡੇ ਵੀ ਆਉਂਦਾ, ਬਿਲਕੁਲ। ਹੂੰ। ਬਿਲਕੁਲ।
ਜਿਹੜਾ ਦੀਵਾਲੀ ਦਾ ਤਿਉਹਾਰ ਹੈ ਇਹ ਬਹੁਤ ਰੁਝੇਵੇਂ ਵਾਲਾ ਤਿਉਹਾਰ ਹੁੰਦਾ।
ਹੂੰ।
ਇਹਦੇ ਵਿੱਚ ਬ ਜਿਹੜੇ ਪਰਿਵਾਰਕ ਮੈਂਬਰ ਹੈ ਸਾਰੀ ਸਾਰੀ ਰਾਤ ਕਈ ਵਾਰੀ ਜਾਗਦੇ ਰਹਿੰਦੇ ਆ, ਪਟਾਕੇ ਚਲਾਉਂਦੇ ਰਹਿੰਦੇ ਆ, ਹੱਸਦੇ ਖੇਡਦੇ ਰਹਿੰਦੇ ਆ, ਇੱਕ ਦੂਜੇ ਨਾਲ ਗੱਪਾਂ ਮਾਰਦੇ ਰਹਿੰਦੇ ਆ।
ਹੂੰ। ਜੀ।
ਅਗਲੇ ਦਿਨ ਉਹ ਕਈ ਵਾਰੀ ਹੁੰਦਾ ਕਿ ਵੀ ਉਹ ਰੈਸਟ ਕਰ ਰਹੇ ਆ, ਕੋਈ ਛੁੱਟੀ ਆਪਣੇ ਕੰਮ ਤੋਂ ਕਰਦੇ ਆ, ਫਿਰ ਭਾਈ ਦੂਜ ਆ ਗਿਆ ਜਾਂ ਵਿਸ਼ਵਕਰਮਾ ਡੇ ਆ ਗਿਆ।
ਹੂੰ।
ਉਹ ਉਹਦੇ ਨਾਲ ਜਿੱਥੇ ਉਹਨਾਂ ਦੇ ਆਪਣੇ ਤਿਉਹਾਰ ਮਨਾਏ ਜਾਂਦੇ ਆ, ਉੱਥੇ ਇਸ ਦੇ ਨਾਲ ਉਹ ਉਹਨਾਂ ਨੂੰ ਥੋੜ੍ਹਾ ਜਿਹਾ ਰੈਸਟ ਕਰਨ ਦਾ ਵੀ ਮੌਕਾ ਮਿਲ ਜਾਂਦਾ ਅਤੇ ਜਿਹੜਾ ਆਪਣਾ ਖੁਸ਼ੀ ਵਾਲਾ ਤਿਉਹਾਰ ਆ ਉਹਨੂੰ ਲੰਬਾ ਕਰਨ ਦਾ ਵੀ ਮੌਕਾ ਮਿਲ ਜਾਂਦਾ।
ਜੀ। ਜੀ ਬਿਲਕੁਲ, ਬਿਲਕੁਲ ਸਰ। ਸਰ ਇਸ ਤਿਉਹਾਰ ਤੇ ਨਾ ਕੁਝ ਕੁਝ ਡਰ ਵੀ ਰਹਿੰਦਾ, ਕਿਉਂਕਿ ਜਿਹੜਾ ਅੰਧ ਵਿਸ਼ਵਾਸ ਵੀ ਲੋਕਾਂ ਨੂੰ ਬਹੁਤ ਹੁੰਦਾ, ਜੋ ਕਿ ਇਹ ਇੱਕ ਵੱਡੀ ਗੱਲ ਹੈ।
ਹਾਂ
ਇਸ ਤਿਉਹਾਰ ਤੇ ਲੋਕ ਅਕਸਰ ਅਸੀਂ ਦੇਖਦੇ ਕਿ ਜਾਦੂ ਟੂਣੇ ਵਗੈਰਾ ਉਹ ਕਰਦੇ ਰਹਿੰਦੇ ਆ। ਸੋ ਘਰ ਦੇ ਵੀ ਕਹਿੰਦੇ ਆ ਕਿ ਬੱਚਿਆਂ ਨੂੰ ਜਾਂ ਫਿਰ ਆਪ ਜਿਹੜੇ ਘਰ ਦੇ ਬਾਹਰ ਉਸ ਤਿਉਹਾਰ ਤੇ ਨਹੀਂ ਨਿਕਲਦੇ ਕਿ ਉਹ ਆਪਣੇ ਘਰ ਦੇ ਵਿੱਚ ਹੀ ਰਹਿਣ, ਕਿਤੇ ਮਤਲਬ ਉਹ ਜਾਦੂ ਟੂਣਿਆਂ ਤੋਂ ਇੰਨਾ ਉਹਨਾਂ ਨੂੰ ਡਰ ਹੁੰਦਾ ਹੈ, ਖੌਫ ਹੁੰਦਾ ਹੈ ਕਿ ਕਿਤੇ ਸਾਨੂੰ ਕੁਝ ਹੋ ਨਾ ਜਾਵੇ। ਤੇ ਇਸ ਤਿਉਹਾਰ ਤੇ ਜਿਹੜਾ ਹੈ ਇਹ ਕਿਉਂ ਇੰਨਾ ਹੁੰਦਾ ਹੈ?
ਹਾਂ ਸਾਰਿਕਾ ਜੀ, ਜਿਹੜਾ ਆਪਾਂ ਕਰ ਰਹੇ ਹਾਂ ਅੰਧ ਵਿਸ਼ਵਾਸ ਬਾਰੇ ਗੱਲ ਕਰ ਰਹੇ ਹਾਂ ਦੀਵਾਲੀ ਦੇ ਮੌਕੇ ਦੇ ਉੱਤੇ।
ਹੂੰ। ਹੂੰ ਹੂੰ
ਇਹ ਅੰਧ ਵਿਸ਼ਵਾਸ ਵੀ ਨਾ ਫੈਲਾਉਣਾ ਇੱਕ ਵੱਖਰੀ ਆਪੋ ਆਪਣੀ ਦੁਕਾਨਦਾਰੀ ਹੈ।
ਹੂੰ
ਜਿਵੇਂ ਬਾਕੀ ਸੀਜ਼ਨ ਚੱਲਦੇ ਆ ਕੱਪੜੇ ਵਾਲਿਆਂ ਦਾ, ਹਲਵਾਈਆਂ ਦਾ, ਫਰੂਟ ਵਾਲਿਆਂ ਦਾ, ਪਟਾਕਿਆਂ ਵਾਲਿਆਂ ਦਾ, ਐਸੇ ਤਰ੍ਹਾਂ ਜਿਹੜੇ ਤਾਂਤਰਿਕ ਹੈ, ਹੈ ਨਾ, ਪਖੰਡੀ ਸਾਧ ਹੈ, ਉਹ ਵੀ ਵੱਖ-ਵੱਖ ਕਿਸਮ ਦੇ ਅੰਧ ਵਿਸ਼ਵਾਸ ਫੈਲਾ ਕੇ ਆਪਣੀ ਦੁਕਾਨਦਾਰੀ ਨਾਲ ਚਲਾਉਂਦੇ ਆ।
ਜੀ ਹੂੰ ਹੂੰ ਜੀ ਹੂੰ ਬਿਲਕੁਲ।
ਉਹਨਾਂ ਨੇ ਕੀ ਕਰਨਾ ਕਿ ਅਫਵਾਹਾਂ ਫੈਲਾ ਦੇਣੀ ਹੈ ਕਿ ਹੁਣ ਤੁਸੀਂ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਨਹੀਂ ਕੱਢਣਾ, ਉਹਦੇ ਵਾਲ ਕੱਟੇ ਗਏ, ਟੂਣਾ ਹੋ ਜਾਊਗਾ।
ਹੂੰ ਹੂੰ ਹੂੰ
ਲੋਕ ਟੂਣੇ ਕਰਦੇ ਆ ਕਿਉਂਕਿ ਪਹਿਲਾਂ ਉਹਨਾਂ ਕੋਲ ਜਾਂਦੇ ਆ, ਫਿਰ ਉਹ ਕਹਿੰਦੇ ਆ ਕਿ ਅਸੀਂ ਦੀਵਾਲੀ ਵਾਲੇ ਦਿਨ ਤੁਹਾਡੇ ਨਾਂ ਦਾ ਅਸੀਂ ਜਾਦੂ ਮੰਤਰ ਕਰਾਂਗੇ, ਤੁਹਾਡੇ ਨਾਂ ਦੇ ਉੱਤੇ ਅਸੀਂ ਪੂਜਾ ਪਾਠ ਕਰਾਂਗੇ।
ਹੂੰ
ਤਾਂ ਉਹ ਕੀ ਹੈ ਕਿ ਅੰਧ ਵਿਸ਼ਵਾਸਾਂ ਦੇ ਵਿੱਚ ਫਸਾਉਂਦੇ ਆ, ਜਿਸ ਤੋਂ ਸਾਨੂੰ ਬਚਣ ਦੀ ਲੋੜ ਹੈ।
ਹੂੰ ਹੂੰ
ਅੰਧ ਵਿਸ਼ਵਾਸਾਂ ਦੇ ਨਾਲ ਨਾਲ ਇੱਕ ਗੱਲ ਮੈਂ ਹੋਰ ਸੁਣ ਰਿਹਾ ਸਾਂ ਕਿ ਬੱਚਿਆਂ ਨੂੰ ਕਿਹਾ ਜਾ ਰਿਹਾ ਸੀਗਾ ਕਿ ਵੀ ਤੁਸੀਂ ਨਾ ਵਹਿਮਾਂ ਭਰਮਾਂ ਤੋਂ ਬਚ ਕੇ ਰਹਿਣਾ, ਤੇ ਨਾਲ ਇਹ ਦੱਸਿਆ ਜਾ ਰਿਹਾ ਸੀਗਾ ਕਿ ਦੀਵਾਲੀ ਦੀ ਰਾਤ ਜਿਹੜੇ ਦੀਵੇ ਬਲਦੇ ਆ, ਹਨਾ, ਉਹਦੀ ਜਿਹੜੀ ਕਾਲਸ ਹੈ ਨਾ, ਕਾਲਖ ਹੈ, ਉਹਦਾ ਨਾ ਸੁਰਮਾ ਬਣਾ ਕੇ ਅਗਲੇ ਦਿਨ ਅੱਖਾਂ 'ਚ ਪਾਉਣੇ ਆ ਸਾਰਿਆਂ ਦੇ।
ਜੀ ਹੂੰ ਹੂੰ ਅੱਖਾਂ 'ਚ ਪਾਉਣਾ। ਅੱਛਾ ਜੀ।
ਹਾਂ, ਜੇ ਤੁਸੀਂ ਉਹ ਸੁਰਮਾ ਨਹੀਂ ਪਾਓਗੇ ਤਾਂ ਫਿਰ ਤੁਸੀਂ ਅਗਲੀ ਜੂਨ 'ਚ ਨਾ ਗਧੇ ਦੀ ਜੂਨ 'ਚ ਆਣਾ।
ਹੂੰ <laughs> ਸਰ, ਆਹ ਨਵੀਂ ਗੱਲ ਸੁਣੀ ਆ ਵੈਸੇ ਮੈਂ।
ਤੇ ਕਿਉਂਕਿ ਇਹ ਅੰਧ ਵਿਸ਼ਵਾਸ ਹੈ ਨਾ, ਅੰਧ ਵਿਸ਼ਵਾਸਾਂ ਦਾ ਕੋਈ ਇਤਿਹਾਸ ਨਹੀਂ ਹੁੰਦਾ, ਕੋਈ ਪਿਛੋਕੜ ਨਹੀਂ ਹੁੰਦਾ, ਉਹ ਜਿਹੜੀ ਮਰਜ਼ੀ ਗੱਲ ਨਾਲ ਜੋੜ ਦਿੱਤਾ ਜਾਂਦਾ।
ਜੀ ਜੀ <laughs> ਜੀ ਬਿਲਕੁਲ।
ਹੁਣ ਦੇਖੋ ਦੋ ਗੱਲਾਂ ਨੇ, ਜੇ ਤੇ ਉਹ ਸੁਰਮਾ ਪਾਉਂਦਾ ਉਹ ਤਾਂ ਵੀ ਗਧਾ, ਕਿਉਂਕਿ ਉਹਨੂੰ ਪਤਾ ਹੈ ਵੀ ਇਹ ਅੱਖਾਂ ਦਾ ਨੁਕਸਾਨ ਕਰ ਸਕਦਾ।
ਹੂੰ ਬਿਲਕੁਲ। ਹੂੰ
ਅੱਛਾ, ਜੇ ਨਹੀਂ ਪਾਉਂਦਾ ਤਾਂ ਅਗਲੀ ਜੂਨ 'ਚ ਉਹਨੂੰ ਡਰ ਲੱਗਿਆ ਰਹਿਣਾ,
<laughs> ਬਿਲਕੁਲ ਸਰ ਜੀ।
ਹੈ ਨਾ। ਤੇ ਅੱਛਾ, ਹੁਣ ਦੇਖੋ ਕਿੰਨੀ ਵੱਡੀ ਸਮੱਸਿਆ ਬਣੀ ਹੋਈ ਹੈ।
ਹੂੰ
ਹੁਣ ਇਹਦੇ ਲਈ ਸਾਡਾ ਵਿਗਿਆਨਿਕ ਨਜ਼ਰੀਆ ਚਾਹੀਦਾ, ਸਾਡੀ ਸੋਚ ਸਾਇੰਟੀਫਿਕ ਚਾਹੀਦੀ ਹੈ ਬਈ ਅਸੀਂ ਵੀ ਅੰਧ ਵਿਸ਼ਵਾਸਾਂ ਤੋਂ ਮੁਕਤ ਹੋਣਾ।
ਜੀ ਹੂੰ
ਜੇ ਡਾਕਟਰ ਦੀ ਰਾਏ ਤੋਂ ਬਿਨਾਂ ਅੱਖ ਦੇ ਵਿੱਚ ਕੁਛ ਪਾਵਾਂਗੇ ਤਾਂ ਉਹ ਸਾਡਾ ਨੁਕਸਾਨ ਕਰ ਸਕਦਾ, ਤੇ ਦੂਸਰਾ ਇਹ ਹੈ ਕਿ ਇਹਦਾ ਬਹੁਤ ਵੱਡਾ ਖਮਿਆਜਾ ਸਾਨੂੰ ਭੁਗਤਣਾ ਪੈ ਸਕਦਾ।
ਹੂੰ ਜੀ ਬਿਲਕੁਲ। ਸਰ, ਇਸ ਤਿਉਹਾਰ ਤੇ ਮੈਂ ਗੱਲ ਕਰਾਂਗੀ ਕਿ ਹੁਣ ਜਿਵੇਂ ਪਹਿਲਾਂ ਅਸੀਂ ਦੀਵੇ ਬਾਲਦੇ ਸੀਗੇ, ਹੁਣ ਦੀਵਿਆਂ ਦੇ ਨਾਲ ਹੁਣ ਮਾਡਰਨ ਜ਼ਮਾਨੇ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਕਈ ਤਰ੍ਹਾਂ ਦੀਆਂ ਲੜੀਆਂ ਵੀ ਆ ਗਈਆਂ ਨੇ, ਜਿੱਦਾਂ ਲਾਈਟਾਂ ਹੋ ਗਈਆਂ ਨੇ। ਸੋ ਤੁਹਾਨੂੰ ਲੱਗਦਾ ਕਿ ਘਰ ਦੇ ਵਿੱਚ ਹੁਣ ਦੀਵੇ ਬਾਲਣੇ ਜਿਹੜੇ ਨੇ ਘੱਟ ਹੋ ਗਏ ਨੇ ਇਸ ਤਿਉਹਾਰ ਤੇ, ਤੇ ਜਿਹੜੀਆਂ ਲੜੀਆਂ ਆਪਾਂ ਲਾਈਟਾਂ ਦੀ ਗੱਲ ਕਰਦੇ ਹਾਂ ਉਹ ਵੱਧ ਹੁੰਦੀਆਂ, ਫਿਰ ਦੋਨੋਂ ਹੀ?
ਸਾਰਿਕਾ ਜੀ, ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਦੀਵੇ ਸਾਡੇ ਕੋਲ ਹੁੰਦੇ ਸੀ ਤੇ ਆਪਾਂ ਦੀਵੇ ਜਗਾਉਂਦੇ ਸਾਂ ਨਾ, ਪਰ ਹੁਣ ਜਿਵੇਂ ਜਿਵੇਂ ਤਰੱਕੀ ਹੋਈ ਹੈ ਤਾਂ ਬਹੁਤ ਸਾਰੀਆਂ ਲੜੀਆਂ ਆ ਗਈਆਂ ਬਾਜ਼ਾਰ 'ਚ।
ਹੂੰ ਜੀ। ਹੂੰ ਹੂੰ
ਜੇ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਤੁਸੀਂ ਦੇਖੋਗੇ, ਜਿਹੜੀਆਂ ਲੜੀਆਂ ਸੀ ਨਾ, ਉਹ ਟਾਵੇਂ ਟਾਵੇਂ ਘਰ 'ਚ ਲੱਗਦੀਆਂ ਸੀਗੀਆਂ, ਕਿਉਂਕਿ ਉਹ ਮਹਿੰਗੀਆਂ ਬਹੁਤ ਪੈਂਦੀਆਂ ਸੀਗੀਆਂ।
ਹੂੰ ਬਿਲਕੁਲ। ਹੂੰ
ਤੇ ਹੁਣ ਜਿਹੜੀਆਂ ਲੜੀਆਂ ਨਾ, ਇਹ ਚਾਈਨਾ ਦੀਆਂ ਲੜੀਆਂ ਬਹੁਤ ਸਸਤੀਆਂ ਪੈਂਦੀਆਂ।
ਹੂੰ
ਤਕਰੀਬਨ ਹਰ ਘਰ ਨੇ ਲੜੀਆਂ ਲਮਕਾਈਆਂ ਹੁੰਦੀਆਂ।
ਬਿਲਕੁਲ।
ਇੱਕ ਤੇ ਸੌਖੀਆਂ ਮਿਲ ਜਾਂਦੀਆਂ, ਚਾਈਨਾ ਤੋਂ ਬਣੀਆਂ ਬਣਾਈਆਂ ਹੁੰਦੀਆਂ, ਦੂਜਾ ਸਸਤੀਆਂ।
ਹੂੰ ਹੂੰ
ਅੱਛਾ, ਫਿਰ ਤੀਸਰਾ ਕਿ ਦੀਵੇ ਦੇ ਵਿੱਚ ਤੇਲ ਬਹੁਤ ਪੈਂਦਾ।
ਬਿਲਕੁਲ।
ਨਾਲ ਇਹ ਵੀ ਗੱਲ ਮੰਨੀ ਜਾਂਦੀ ਹੈ ਕਿ ਦੀਵੇ ਦਾ ਤੇਲ ਹੈ ਜਿਹੜਾ ਉਹ ਪੋਲਿਊਸ਼ਨ ਪੈਦਾ ਕਰਦਾ, ਉਹ ਜਿੱਥੇ ਬਲਦਾ ਉੱਥੇ ਕਾਲਸ ਵੀ ਪੈਦਾ ਕਰਦਾ।
ਹੂੰ ਹੂੰ
ਤੇ ਇਸ ਕਰਕੇ ਹੁਣ ਜਿੱਦਾਂ ਕਿ ਦੀਵੇ ਜਗਾਏ ਜਾਂਦੇ ਆ, ਉਹ ਸਿਰਫ ਸ਼ਗਨ ਵਜੋਂ ਜਗਾਏ ਜਾਂਦੇ ਆ ਵੀ ਕਿਸੇ ਨੇ ਆਪਣੇ ਘਰ ਦੇ ਬਨੇਰੇ ਤੇ ਰੱਖ ਦਿੱਤੇ ਜਾਂ ਕਿਸੇ ਨੇ ਦਰਵਾਜ਼ੇ ਤੇ ਰੱਖ ਦਿੱਤੇ ਜਾਂ ਕੋਈ ਇੱਕ ਵੱਡਾ ਦੀਵਾ ਜਿਹੜਾ ਹੈਗਾ ਉਹ ਜਗਾ ਲਿਆ ਹੁਣ, ਪਰ ਉਹਦੀ ਥਾਂ ਤੇ ਬਹੁਤੀ ਜਗ੍ਹਾ ਘੇਰ ਲਈ ਹੈ ਲੜੀਆਂ ਨੇ।
ਹੂੰ ਜੀ ਹੂੰ ਜੀ। ਲੜੀਆਂ ਨੇ ਘੇਰ ਲਈ ਹੁਣ ਜੀ।
ਹਾਂ, ਕਿਉਂਕਿ ਸਸਤੀਆਂ ਵੀ ਪੈਂਦੀਆਂ ਤੇ ਸੌਖੀਆਂ ਮਿਲ ਵੀ ਜਾਂਦੀਆਂ।
ਜੀ, ਬਿਲਕੁਲ ਬਿਲਕੁਲ। ਸੋ ਇਹ ਹਰ ਕੋਈ ਇਸ ਤਿਉਹਾਰ ਨੂੰ ਅੱਜ ਮਨਾ ਰਿਹਾ, ਅਸੀਂ ਵੀ ਸਾਡੇ ਦਰਸ਼ਕਾਂ ਦੇ ਨਾਲ ਇਸ ਤਿਉਹਾਰ ਤੇ ਗੱਲਬਾਤ ਕਰ ਰਹੇ ਹਾਂ। ਸੋ ਸਰ, ਤੁਸੀਂ ਹੁਣ ਆਖਰਕਾਰ ਹੁਣ ਜ਼ਿਆਦਾ ਸਮਾਂ ਜਿਹੜਾ ਆਪਾਂ ਨਹੀਂ ਲਵਾਂਗੇ ਕਿਉਂਕਿ ਪ੍ਰੋਗਰਾਮ ਨੂੰ ਇੱਥੇ ਹੀ ਵਿਰਾਮ ਕਰਨ ਦਾ ਸਮਾਂ ਆ ਗਿਆ। ਸੋ ਕਿਵੇਂ ਸਰ ਤੁਸੀਂ ਵਧਾਈ ਦੋਗੇ ਤੇ ਕਿਸ ਤਰ੍ਹਾਂ ਕਹੋਗੇ ਕਿ ਇਸ ਤਿਉਹਾਰ ਨੂੰ ਕਿਸ ਤਰ੍ਹਾਂ ਸੇਫਲੀ ਜਿਹੜਾ ਹੈ ਉਹ ਮਨਾਉਣਾ ਹੈ?
ਸਾਰਿਕਾ ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਵਧਾਈ ਦਿੰਦੇ ਹਾਂ। ਇੱਕ ਵਾਰ ਫਿਰ ਕਹਿਣਾ ਚਾਹਾਂਗੇ ਕਿ ਉਹ ਆਪਣੇ ਸਿਰਾਂ ਦੇ ਵਿੱਚ ਵੀ ਦੀਵੇ ਜਗਾਉਣ, ਤੇ ਜਿੱਥੇ ਆਦਾਨ ਪ੍ਰਦਾਨ ਦੀ ਗੱਲ ਹੁੰਦੀ ਹੈ, ਜਿੱਥੇ ਤੁਸੀਂ ਰਵਾਇਤੀ ਚੀਜ਼ਾਂ ਦਾ ਆਦਾਨ ਪ੍ਰਦਾਨ ਕਰਦੇ ਹੋ, ਉੱਥੇ ਕੁਝ ਚਾਨਣ ਦੀਆਂ ਰਿਸ਼ਮਾਂ ਦਾ ਵੀ ਆਦਾਨ ਪ੍ਰਦਾਨ ਕੀਤਾ ਜਾਵੇ।
ਜੀ। ਹੂੰ ਬਿਲਕੁਲ।
ਜਿਵੇਂ ਕਿਤਾਬਾਂ ਹੈ, ਚੰਗੇ ਵਿਚਾਰ ਹੈ।
ਹੂੰ
ਸਾਨੂੰ ਚਾਹੀਦਾ ਕਿ ਅਸੀਂ ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਆਪਣੇ ਵਰਕਰਾਂ ਨੂੰ, ਆਪਣੇ ਹੋਰ ਚਹੇਤਿਆਂ ਨੂੰ ਚੰਗੀਆਂ ਕਿਤਾਬਾਂ ਜ਼ਰੂਰ ਗਿਫਟ ਕਰੀਏ।
ਜੀ।
ਤੇ ਇੱਕ ਗੱਲ ਹੋਰ ਜਿਹੜੀ ਹੈ ਸਾਰਿਕਾ ਜੀ, ਕਿ ਇਸ ਦਿਨ ਦੀਵਾਲੀ ਦੇ ਦਿਨ ਜੂਆ ਕੁਛ ਲੋਕ ਖੇਡਦੇ ਆ, ਤੇ ਉਹ ਸਾਰੀ ਰਾਤ ਆਪਣੇ ਪਰਿਵਾਰ ਨਾਲੋਂ ਟੁੱਟ ਕੇ, ਜਿਹੜੀ ਰਾਤ ਹੁੰਦੀ ਹੈ ਪਰਿਵਾਰ ਨਾਲ ਮਿਲ ਬੈਠ ਕੇ ਸਾਂਝੀ ਕਰਨੀ ਹੁੰਦੀ ਆ, ਗੱਲਾਂ ਬਾਤਾਂ ਕਰਨੀ ਆ, ਕੁਛ ਖਾਣਾ ਪੀਣਾ, ਮਠਿਆਈ ਖਾਣੀ ਆ ਤੇ ਉਸ ਰੌਣਕ ਦਾ ਆਨੰਦ ਮਾਣਨਾ ਹੁੰਦਾ, ਉਹਦੀ ਥਾਂ ਦੇ ਉੱਤੇ ਉਹ ਆਪਣੇ ਕੁਛ ਦੋਸਤਾਂ ਨਾਲ ਬੈਠ ਕੇ ਜੂਆ ਖੇਡਣ ਲੱਗ ਪੈਂਦੇ ਆ।
ਬਿਲਕੁਲ ਜੀ। ਹੂੰ ਜੀ। ਹੂੰ ਬਿਲਕੁਲ।
ਤੇ ਇਹ ਨਹੀਂ ਪਤਾ ਹੁੰਦਾ ਕਿ ਜੂਏ ਦੇ ਵਿੱਚ ਉਹਨੇ ਉੱਥੇ ਬੈਠੇ ਨੇ ਘਰ ਦੀ ਕਿੰਨੀ ਪ੍ਰੋਪਰਟੀ ਹਾਰ ਜਾਣੀ ਹੈ, ਕਿੰਨੇ ਗਹਿਣੇ ਹਾਰ ਜਾਂਦੇ ਆ।
ਹਾਰ ਜਾਣੇ, ਬਿਲਕੁਲ ਬਿਲਕੁਲ।
ਜਾਣੀ ਕਿ ਇਹ ਐਡਿਕਸ਼ਨ ਇਹ ਬਹੁਤ ਮਾੜੀ ਹੁੰਦੀ ਹੈ।
ਹੂੰ
ਇਹ ਤੇ ਆਖਰ ਦੇ ਵਿੱਚ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਪਟਾਕਿਆਂ ਤੇ ਵੀ ਸਾਨੂੰ ਧਿਆਨ ਰੱਖਣ ਦੀ ਲੋੜ ਹੈ ਕਿ ਇਹ ਪ੍ਰਦੂਸ਼ਣ ਫੈਲਾਉਣ ਵਾਲੇ ਪਟਾਕੇ ਜਿਹੜੇ, ਉਹਨਾਂ ਤੋਂ ਜਿੰਨਾ ਬਚ ਸਕਦੇ ਆ ਬਚੀਏ।
ਹੂੰ ਜੀ।
ਤੇ ਆਪਾਂ ਇਹ ਸਾਰੇ ਸਮਾਜ ਨੂੰ, ਸਾਰੇ ਸੰਸਾਰ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਖੁਸ਼ੀਆਂ ਖੇੜਿਆਂ ਵਾਲਾ ਇਹ ਸਾਡਾ ਤਿਉਹਾਰ ਹੋਵੇ, ਚਾਨਣ ਦੀਆਂ ਰਿਸ਼ਮਾਂ ਵਾਲਾ ਤਿਉਹਾਰ ਹੋਵੇ, ਪਿਆਰ ਮੁਹੱਬਤ ਵਾਲਾ ਤਿਉਹਾਰ ਹੋਵੇ। ਇਹਦੇ ਲਈ ਆਰ ਪੀ ਡੀ ਤੇ ਉਡੀਕ ਚੈਨਲ ਤੇ ਨਾਲ ਹੀ ਸਾਡਾ ਪੂਰਾ ਸਟਾਫ, ਪੂਰੀ ਟੀਮ ਸਾਡੀ, ਤੇ ਖਾਸ ਕਰਕੇ ਸਾਰਿਕਾ ਜੀ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹੂੰ ਹੂੰ ਜੀ। ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਇਸ ਤਿਉਹਾਰ ਨੂੰ ਜਿਹੜਾ ਹੈ ਜੀ ਸਦਕੇ ਮਨਾਓ, ਖੁਸ਼ੀ-ਖੁਸ਼ੀ ਇਸ ਤਿਉਹਾਰ ਨੂੰ ਮਨਾਓ ਤੇ ਹਮੇਸ਼ਾ ਲਈ ਜਿਹੜਾ ਹੈ ਆਪਣੀ ਜ਼ਿੰਦਗੀ ਨੂੰ ਹੋਰ ਨਿਖਾਰੋ ਇੱਕ ਰੋਸ਼ਨੀ ਦੀ ਵਾਂਗ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਹਾਨੂੰ ਸਾਡਾ ਪ੍ਰੋਗਰਾਮ ਕਿਵੇਂ ਤੇ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।